ਹਾਂਜੀ ਗੁਰੂ ਪਿਆਰਿਓ, ਜੈ ਬਾਪੂ ਦੀ, ਸਤ ਕਰਤਾਰ। ਹਾਂਜੀ ਸਾਧ ਸੰਗਤ ਜੀ, ਅੱਜ ਸਾਨੂੰ ਉਸ ਧਰਤੀ ਤੇ ਜਾਣ ਦਾ ਸੁਭਾਗ ਪ੍ਰਾਪਤ ਹੋਇਆ ਜਿੱਥੇ ਬਾਪੂ ਕੁੰਭ ਦਾਸ ਮਹਾਰਾਜ ਜੀ ਨੇ ਤਕਰੀਬਨ 11-12 ਸਾਲ ਭਗਤੀ ਕੀਤੀ ਔਰ ਸੰਗਤਾਂ ਨੂੰ ਤਾਰਿਆ। ਸਾਧ ਸੰਗਤ ਜੀ, ਇਹ ਜੋ ਦਰਬਾਰ ਹੈ ਹੁਸ਼ਿਆਰਪੁਰ ਜ਼ਿਲ੍ਹੇ ਦਾ ਅਚਲਪੁਰ ਬੀਤ ਪਿੰਡ ਗੜ੍ਹਸ਼ੰਕਰ ਤੋਂ ਤਕਰੀਬਨ 16-17 ਕਿਲੋਮੀਟਰ ਦੀ ਦੂਰੀ ਤੇ ਸ਼੍ਰੀ ਖੁਰਾਲਗੜ੍ਹ ਸਾਹਿਬ ਰੋਡ ਤੇ ਸਥਿਤ ਹੈ ਔਰ ਜਿੱਥੇ ਬਾਪੂ ਕੁੰਭ ਦਾਸ ਮਹਾਰਾਜ ਜੀ ਨੇ 11 ਤੋਂ 12 ਸਾਲ ਆਖਦੇ ਨੇ ਵੀ ਭਗਤੀ ਕੀਤੀ ਹੈ। ਔਰ ਇਸ ਦਰਬਾਰ ਤੇ ਬਾਪੂ ਜੀ ਦਾ ਧੂਣਾ ਸਾਹਿਬ ਔਰ ਬਹੁਤ ਹੀ ਸੋਹਣਾ ਮੰਦਿਰ ਬਣਾਇਆ ਹੋਇਆ ਹੈ। ਔਰ ਇਸ ਦਰਬਾਰ ਤੇ ਸ਼ਿਵ ਭਗਵਾਨ ਦੀ ਇੱਕ ਵਿਸ਼ਾਲ ਸਰੂਪ ਵੀ ਲੱਗਾ ਹੋਇਆ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਆ ਵੀ ਦਰਬਾਰ ਤੇ ਦੇਖੋ, ਜਾਓ, ਦਰਸ਼ਨ ਕਰੋ। ਔਰ ਇੱਕ ਖੁਸ਼ੀ ਦੀ ਗੱਲ ਇਹ ਵੀ ਹੈ ਕਿ ਜਦੋਂ ਵੀ ਸ਼ਰਧਾਲੂ ਦਰਬਾਰ ਤੇ ਜਾਂਦੇ ਆ ਔਰ ਹਰ ਵਕਤ ਦਰਬਾਰ ਤੇ ਚਾਹ ਪਾਣੀ, ਲੰਗਰ ਸੰਗਤਾਂ ਦੇ ਛਕਣ ਲਈ ਬਹੁਤ ਵਧੀਆ ਇੰਤਜ਼ਾਮ ਕੀਤਾ ਹੈ, ਬੰਦੋਬਸਤ ਕੀਤਾ ਹੋਇਆ ਹੁੰਦਾ ਹੈ। ਸੋ ਅੱਜ ਜਾ ਕੇ ਬਹੁਤ ਵਧੀਆ ਲੱਗਾ ਔਰ ਵਧੀਆ ਬਹੁਤ ਸੋਹਣਾ ਦਰਬਾਰ ਵੀ ਹੈ। ਸੋ ਸਾਰੀ ਸੰਗਤ ਨੂੰ ਇੱਕ ਵਾਰੀ ਫੇਰ ਜੈ ਬਾਪੂ ਦੀ, ਸਤ ਕਰਤਾਰ, ਸਤ ਕਰਤਾਰ ਜੀ।
ਰਾਤੇ ਜਾਂਦੇ ਠਹਿਲਾ।